ਮੈਂ ਪਵਨ ਗਿੱਲ ਬਾਗ ਨੰਬਰ 12 ਤੋਂ ਦੀਵਾਲੀ ਦੀਆਂ ਬੰਦੀ ਛੋੜ ਦੀਆਂ ਤੇ ਵਿਸ਼ਕਰਮਾ ਦੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਮੈਂ ਪ੍ਰਮਾਤਮਾਗੇ ਅਰਦਾਸ ਕਰਦਾ ਕਿ ਇਹ ਜਿਹੜੇ ਤਿਹਾਰ ਸਾਰਿਆਂ ਲਈ ਬਹੁਤ ਵਧੀਆ ਨਿਕਲਣ ਔਰ ਪੰਜਾਬ ਦੇ ਵਿੱਚ ਤੇਸ਼ਾ ਵਿਦੇਸ਼ਾ ਵਿੱਚ ਵਸਦੇ ਭਾਰਤੀਆਂ ਨੂੰ ਇਸੂ ਅਪਸਰ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਮੈਂ ਪ੍ਰੇਰਣਾ ਵੀ ਦਿੰਦਾ ਆ ਰਿਕੁਐਸਟ ਵੀ ਕਰਦਾ ਆ ਵੀ ਸਾਨੂੰ ਸਾਰਿਆਂ ਨੂੰ ਜਿਹੜੀ ਦੀਵਾਲੀ ਜਿਹੜੀ ਹੈਗੀ ਆ ਉਹ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਆ ਤਾਂ ਕਿ ਸਾਡੇ ਵਿੱਚੇ ਸਾਡੇ ਬਜ਼ੁਰਗ ਜਿਹੜੇ ਆ ਉਹ ਪੋਲੂਸ਼ਨ ਤੋਂ ਰਾਹਤ ਹੋਣ ਔਰ ਬਿਮਾਰੀਆਂ ਤੋਂ ਰਾਹਤ ਹੋਣ ਔਰ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਆ ਵੀ ਸਾਨੂੰ ਸਾਰਿਆਂ ਨੂੰ ਜਿਹੜਾ ਘਰ ਘਰ ਦੇ ਵਿੱਚ ਜਿਹੜੇ ਪੌਦੇ ਲਗਾਉਣੇ ਚਾਹੀਦੇ ਆ ਤਾਂ ਕਿ ਅਸੀਂ ਪੋਲੂਸ਼ਨ ਰਾਹਤ ਹੋਈਏ ਔਰ ਮੈਂ ਆਪਣੇ ਵੱਲੋਂ ਆਪਣੇ ਗਿੱਲ ਪਰਿਵਾਰ ਵੱਲੋਂ ਨਗਰ ਕੌਂਸਲ ਵੱਲੋਂ ਤੇ ਅਲਮਸਤ ਬਾਪੂ ਲਾਲ ਬਾਸ਼ਾ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਮੈਂ ਪ੍ਰਿੰਸ ਗਿੱਲ ਗਿੱਲ ਟ੍ਰੇਡਰਸ ਸਬਜ਼ੀ ਮੰਡੀ ਨਖੋਦਰ ਦੀਵਾਲੀ ਦੀਆਂ ਬੰਦੀ ਛੋੜ ਦੀਆਂ ਵਿਸ਼ਕਰਮਾ ਦੇ ਦੀਆਂ ਲੱਖ ਲੱਖ ਮੁਬਾਰਕਾ ਦਿੰਦਾ ਹਾਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਜਿਹੜੇ ਇਹ ਤੇ ਤਿਹਾਰ ਆ ਖੁਸ਼ੀਆਂ ਕਿਹੜੇ ਲੈ ਕੇ ਆਵੇ ਆਪਣੇ ਵੱਲੋਂ ਆਪਣੇ ਗਿੱਲ ਪਰਿਵਾਰ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ